Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਭਗੌਰਾ, ਪਿੰਡ ਭਗੌਰਾ ਦੇ ਮਾਂ ਬਗਲਾਮੁਖੀ ਮੰਦਰ, ਜਿੱਥੋਂ ਅੱਜ ਮਾਤਾ ਰਾਜਦੇਵਾ ਜੀ ਦੀ ਰਹਿਨੁਮਾਈ ਦੇ ਹੇਠ ਅਠਾਈਵਾਂ ਸਾਲਾਨਾ ਚਾਲਾ ਜਿਹੜਾ ਸ੍ਰੀ ਸਿੱਧ ਬਾਬਾ ਬਾਲਕ ਨਾਥ ਜੀ ਅਤੇ ਪੀਰ ਨਿਗਾਹਾ ਵਿਖੇ ਫ੍ਰੀ ਯਾਤਰਾ ਜਿਹੜੀ ਇਹ ਚਾਲਾ ਜਿਹੜਾ ਬਾਬਾ ਜੀ ਦੇ ਦਰਬਾਰ ਤੇ ਜਾ ਰਿਹਾ ਹੈ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਜੈਕਾਰਾ ਸ਼ਿਵ ਭੋਲੇ ਭੰਡਾਰੀ ਜੀ ਦਾ, ਜੈਕਾਰਾ ਜਗਦੀਆਂ ਜੋਤਾਂ ਵਾਲੀ ਮਾਈ ਦਾ, ਜੈਕਾਰਾ ਗੱਦੀ ਵਾਲੀਆਂ ਸਰਕਾਰਾਂ ਦਾ, ਜੈਕਾਰਾ ਖਵਾਜਾ ਵਲੀ ਮਹਾਰਾਜ ਜੀ ਦਾ, ਜੈਕਾਰਾ ਸੱਤੇ ਰਹਿਮਤਾਂ ਵਾਲੀ ਮਾਈ ਦਾ, ਜੈਕਾਰਾ ਭਗਤਾਂ ਨੂੰ ਯਾਤਰਾ ਕਰਾਉਣ ਵਾਲੇ ਜੋਗੀ ਦਾ, ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ।
ਓ ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ, ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ, ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ, ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ। ਦਿਲ ਵਿੱਚ ਜੋਤ ਮੈਂ ਜਗਾਈ ਤੇਰੇ ਨਾਮ ਦੀ, ਦਿਲ ਵਿੱਚ ਜੋਤ ਮੈਂ ਜਗਾਈ ਤੇਰੇ ਨਾਮ ਦੀ। ਮੈਂ ਆਸ ਲਗਾਈ ਬਾਬਾ ਤੇਰੇ ਆਣ ਦੀ, ਆਸ ਲਗਾਈ ਬਾਬਾ ਤੇਰੇ ਆਣ ਦੀ। ਤੇਰਾ ਏ ਵਿਛੋੜਾ ਮੇਰੀ ਜਿੰਦੜਾ ਸਹਾਰ ਦੀ, ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ, ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ, ਓ ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ। ਤੇਰੇ ਉੱਤੇ ਸੁੱਟੀਆਂ ਸੀ ਭਗਤਾਂ ਨੇ ਡੋਰੀਆਂ, ਤੇਰੇ ਉੱਤੇ ਸੁੱਟੀਆਂ ਸੀ ਭਗਤਾਂ ਨੇ ਡੋਰੀਆਂ। ਦਿਲ ਦੀਆਂ ਰੀਝਾਂ ਕਦੋਂ ਕਰੇਗਾ ਤੂੰ ਪੂਰੀਆਂ, ਦਿਲ ਦੀਆਂ ਰੀਝਾਂ ਕਦੋਂ ਕਰੇਗਾ ਤੂੰ ਪੂਰੀਆਂ। ਮੇਰੀ ਜਿੰਦ ਜਾਨ ਬਸ ਤੈਨੂੰ ਇੱਕ ਵਾਰ ਦੀ, ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ, ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ, ਓ ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ। ਕਿੰਨੇ ਦਿਨ ਹੋਰ ਬਾਬਾ ਇੰਜ ਤੜਪਾਏਗਾ, ਕਿੰਨੇ ਦਿਨ ਹੋਰ ਬਾਬਾ ਇੰਜ ਤੜਪਾਏਗਾ। ਭਗਤਾਂ ਪਿਆਰਿਆਂ ਨੂੰ ਕਿੰਨੇ ਲਾਰੇ ਲਾਏਗਾ, ਭਗਤਾਂ ਪਿਆਰਿਆਂ ਨੂੰ ਕਿੰਨੇ ਲਾਰੇ ਲਾਏਗਾ। ਸਾਡੇ ਨਾਲ ਗੱਲ ਕਰ ਆਰ ਦੀ ਪਾਰ ਦੀ, ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ, ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ, ਓ ਸੌਂਹ ਮੇਰੇ ਪਿਆਰ ਦੀ ਵੇ ਸੌਂਹ ਮੇਰੇ ਪਿਆਰ ਦੀ, ਸੌਂਹ ਮੇਰੇ ਪਿਆਰ ਦੀ ਵੇ ਸੌਂਹ ਮੇਰੇ ਪਿਆਰ ਦੀ, ਸੌਂਹ ਮੇਰੇ ਪਿਆਰ ਦੀ ਵੇ ਸੌਂਹ ਮੇਰੇ ਪਿਆਰ ਦੀ, ਸੌਂਹ ਮੇਰੇ ਪਿਆਰ ਦੀ ਵੇ ਸੌਂਹ ਮੇਰੇ ਪਿਆਰ ਦੀ। ਓ ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ, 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 ਆ ਜੋਗੀਆ ਵੇ ਤੈਨੂੰ ਸੌਂਹ ਮੇਰੇ ਪਿਆਰ ਦੀ। ਬੋਲੀਏ ਸੱਚੇ ਦਰਬਾਰ ਕੀ ਜੋਗੀਆ ਖੜਾ ਰੇ ਜੋਗੀਆ ਸਭ ਹੋਵੇ ਮੇਲੇ ਤੇ ਖੜਾ ਰੇ ਜੋਗੀਆ ਸਭ ਹੋਵੇ ਮੇਲੇ ਤੇ ਜੋਗੀਆ ਸਭ ਹੋਵੇ ਮੇਲੇ ਤੇ ਖੜਾ ਰੇ ਜੋਗੀਆ ਸਭ ਹੋਵੇ ਮੇਲੇ ਤੇ ਖੜਾ ਰੇ ਜੋਗੀਆ ਸਭ ਹੋਵੇ ਮੇਲੇ ਤੇ। ਮੈਂ ਦੁਖੀਆ ਦੀ ਦੁੱਖਾਂ ਮਾਰੀ ਦਰ ਤੇਰੇ ਤੇ ਆਈ ਵੇ। ਬਾਬੇ ਨੇ ਸਾਡੀ ਉਹ ਲੋੜ ਕੋਈ ਨਾ ਸਾਨੂੰ, ਲੋੜ ਕੋਈ ਨਾ, ਲੋੜ ਕੋਈ ਨਾ ਸਾਨੂੰ, ਲੋੜ ਕੋਈ ਨਾ, ਜੋਗੀ ਤੇਰੇ ਤੋਂ ਬਗੈਰ ਮੇਰਾ ਹੋਰ ਕੋਈ ਨਾ, ਤੇਰੇ ਤੋਂ ਬਗੈਰ ਮੇਰਾ ਜੋਗੀ ਤੇਰੇ ਤੋਂ ਬਗੈਰ ਮੇਰਾ ਹੋਰ ਕੋਈ ਨਾ, ਜੋਗੀ ਤੇਰੇ ਤੋਂ ਬਗੈਰ ਮੇਰਾ ਉਹ ਮੈਂ ਨੀ ਡੋਲਦਾ, ਮੈਂ ਨੀ ਡੋਲਦਾ, ਮੈਂ ਨੀ ਡੋਲਦਾ, ਮੈਂ ਨੀ ਡੋਲਦਾ। ਮੇਰਾ ਓ ਮੇਰਾ ਓ ਮੇਰਾ ਬਾਬਾ ਜੀ ਦੇ ਭਗਤਾਂ 'ਚ ਨਾਂ ਬੋਲਦਾ, ਮੇਰਾ ਬਾਬਾ ਜੀ ਦੇ ਭਗਤਾਂ 'ਚ, ਮੇਰਾ ਬਾਬਾ ਜੀ ਦੇ ਬੱਚਿਆਂ 'ਚ ਨਾਂ ਬੋਲਦਾ, ਮੇਰਾ ਬਾਬਾ ਜੀ ਦੇ। ਉਹ ਚੰਗਾ ਰਹਿ ਗਿਆ, ਚੰਗਾ ਰਹਿ ਗਿਆ, ਉਹ ਚੰਗਾ ਰਹਿ ਗਿਆ, ਉਹ ਚੰਗਾ ਰਹਿ ਗਿਆ। ਉਹ ਜਿਹੜਾ, ਉਹ ਜਿਹੜਾ, ਉਹ ਜਿਹੜਾ ਬਾਬੇ ਦੇ ਦੁਆਰੇ ਉੱਤੇ ਆ ਕੇ ਬਹਿ ਗਿਆ, ਜਿਹੜਾ ਬਾਬੇ ਦੇ ਦੁਆਰੇ ਉੱਤੇ ਆ ਕੇ ਬਹਿ ਗਿਆ, ਜਿਹੜਾ ਬਾਬੇ ਦੇ ਦੁਆਰੇ ਉੱਤੇ ਆ ਕੇ ਬਹਿ ਗਿਆ, ਜਿਹੜਾ ਬਾਬੇ ਦੇ ਦੁਆਰੇ ਉੱਤੇ ਆ ਕੇ ਬਹਿ ਗਿਆ। ਮੇਰੇ ਦਾਤਾ ਜੀ, ਮੇਰੇ ਦਾਤਾ ਜੀ, ਮੇਰੇ ਦਾਤਾ ਜੀ, ਮੇਰੇ ਦਾਤਾ। ਓ ਜੋਗੀ, ਓ ਜੋਗੀ, ਓ ਜੋਗੀ ਬਣ ਖੱਟੀ ਵਿੱਚ ਗਊਆਂ ਚਾਰਦਾ ਜੀ, ਜੋਗੀ ਬਣ ਖੱਟੀ ਵਿੱਚ ਗਊਆਂ, ਜੋਗੀ ਬਣ ਖੱਟੀ ਵਿੱਚ ਗਊਆਂ ਚਾਰਦਾ ਜੀ। ਉਹ ਪੂਰੇ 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 ਭਾਗਾਂ ਵਾਲਿਆਂ ਦੇ ਹੋਵੇ ਕਾਰਜ ਪੂਰੇ, ਭਾਗਾਂ ਵਾਲਿਆਂ ਦੇ, ਭਾਗਾਂ ਵਾਲਿਆਂ ਦੇ ਹੋਵੇ ਕਾਰਜ ਪੂਰੇ, ਭਾਗਾਂ ਵਾਲਿਆਂ ਦੇ ਹੋਵੇ ਕਾਰਜ ਪੂਰੇ, ਭਾਗਾਂ ਵਾਲਿਆਂ ਦੇ। ਸੋਹਣੇ ਜੋਗੀ।
ਲਈ ਨੀ ਮੈਂ ਆਸਣ ਬਣਾ ਲਿਆ, ਤੇ ਲਾਲ ਰਤਨੋਂ ਦਾ ਨਿੱਕਾ ਜਿਹਾ ਬਿਠਾ ਲਿਆ। ਭੋਗ ਜੋਗੀ ਨੂੰ ਲਵਾਉਣੀ ਆ ਮੈਂ ਕੱਚੇ ਦੁੱਧ ਦਾ, ਭੋਗ ਜੋਗੀ ਨੂੰ ਲਵਾਉਣੀ ਆ ਮੈਂ ਕੱਚੇ ਦੁੱਧ ਦਾ। ਉਹ ਦੁੱਧ, ਉਹ ਦੁੱਧ, ਉਹ ਦੁੱਧ ਪੀ ਕੇ ਜੋਗੀ ਮੋਰ ਉੱਤੇ ਜਾਵੇ ਉੱਡਦਾ। ਦੁੱਧ ਪੀ ਕੇ ਜੋਗੀ ਮੋਰ ਉੱਤੇ ਜਾਵੇ ਉੱਡਦਾ। ਦੁੱਧ ਪੀ ਕੇ ਜੋਗੀ ਮੋਰ ਉੱਤੇ ਜਾ ਕੇ ਉੱਡਦਾ। ਨਾਏ ਰੰਗ ਲਲਾਰੀ ਦਾ, ਨਾਏ ਦੁਨੀਆਦਾਰੀ ਦਾ, ਨਾਏ ਰੰਗ ਲਲਾਰੀ ਦਾ, ਨਾਏ ਦੁਨੀਆਦਾਰੀ ਦਾ, ਨਾਏ ਰੰਗ ਲਲਾਰੀ ਦਾ, ਨਾਏ ਦੁਨੀਆਦਾਰੀ ਦਾ, ਨਾਏ ਰੰਗ ਲਲਾਰੀ ਦਾ, ਨਾਏ ਦੁਨੀਆਦਾਰੀ ਦਾ। ਸਾਨੂੰ, ਉਹ ਸਾਨੂੰ, ਉਹ ਸਾਨੂੰ ਚੜਿਆ ਚੜਿਆ ਏ ਰੰਗ ਪੌਣਾ ਹਾਰੀ ਦਾ, ਸਾਨੂੰ ਚੜਿਆ ਚੜਿਆ ਏ ਰੰਗ ਪੌਣਾ ਹਾਰੀ ਦਾ, ਸਾਨੂੰ ਚੜਿਆ ਚੜਿਆ ਏ ਰੰਗ ਪੌਣਾ ਹਾਰੀ ਦਾ, ਸਾਨੂੰ ਚੜਿਆ ਚੜਿਆ ਏ ਰੰਗ ਪੌਣਾ ਹਾਰੀ ਦਾ। ਉਹ ਬੋਲ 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 ਵੇ ਤੂੰ ਜੈ ਬਾਬੇ ਦੀ ਬੋਲ, ਬੋਲ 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 ਵੇ ਤੂੰ ਜੈ ਬਾਬੇ ਦੀ ਬੋਲ, ਬੋਲ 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 ਵੇ ਤੂੰ ਜੈ ਬਾਬੇ ਦੀ ਬੋਲ, ਬੋਲ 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 ਵੇ ਤੂੰ ਜੈ ਬਾਬੇ ਦੀ ਬੋਲ। ਬਹਿ ਜਾ ਪੱਲਾ ਅੱਡ ਕੇ, ਸੰਗਤਾਂ ਨੇ ਤਰ ਜਾਣਾ ਤੇਰਾ ਲੜ ਫੜ ਕੇ, ਸੰਗਤਾਂ ਨੇ ਤਰ ਜਾਣਾ ਤੇਰਾ ਲੜ ਫੜ ਕੇ। ਜੀ ਯਾਰ ਜੋਗੀਆ, ਜੀ ਪਾਰ ਜੋਗੀਆ, ਆਰ ਜੋਗੀਆ, ਜੀ ਪਾਰ ਜੋਗੀਆ। ਉਹ ਤੇਰਾ, ਉਹ ਤੇਰਾ, ਉਹ ਤੇਰਾ, ਉਹ ਤੇਰਾ ਕਿੰਨਾ ਸੋਹਣਾ ਸਜੇ ਦਰਬਾਰ ਜੋਗੀਆ, ਤੇਰਾ ਕਿੰਨਾ ਸੋਹਣਾ ਸਜੇ ਦਰਬਾਰ ਜੋਗੀਆ। ਤੁਸੀਂ ਆਇਆ ਕਰੋ, ਤੁਸੀਂ ਆਇਆ ਕਰੋ, ਤੁਸੀਂ ਆਇਆ ਕਰੋ, ਤੁਸੀਂ ਆਇਆ ਕਰੋ, ਤੁਸੀਂ ਆਇਆ ਕਰੋ। ਉਹ ਪੌਣਾ ਹਾਰੀ ਦਾ ਦਰਸ਼ਨ ਪਾਇਆ ਕਰੋ, ਪੌਣਾ ਹਾਰੀ ਦਾ ਦਰਸ਼ਨ ਪਾਇਆ ਕਰੋ, ਪੌਣਾ ਹਾਰੀ ਦਾ ਦਰਸ਼ਨ ਪਾਇਆ ਕਰੋ, ਪੌਣਾ ਹਾਰੀ ਦਾ ਦਰਸ਼ਨ। ਹੇਠ ਗੁਰੂ ਨੇ ਡੱਕ ਪੈ ਗਿਆ ਲੱਭਦੀ ਰਤਨੋ ਮਾਂ, ਹੇਠ ਗੁਰੂ ਨੇ ਡੱਕ ਪੈ ਗਿਆ ਲੱਭਦੀ ਰਤਨੋ ਮਾਂ, ਹੇਠ ਗੁਰੂ ਨੇ ਡੱਕ ਪੈ ਗਿਆ ਲੱਭਦੀ ਰਤਨੋ ਮਾਂ। ਸੁਨਹਿਰੀ ਨਾਗ ਨੇ ਬਾਬੇ ਨੂੰ ਕੀਤੀ ਛਾਂ, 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 ਸੁਨਹਿਰੀ ਨਾਗ ਨੇ ਬਾਬੇ ਨੂੰ ਕੀਤੀ ਛਾਂ। ਉਹ ਹਰ ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ।
ਕੀ ਤੁਸੀਂ ਵਿਦਆਊਟ ਆਇਲਸ ਕੈਨੇਡਾ ਦਾ ਵਰਕ ਪਰਮਿਟ ਅਪਲਾਈ ਕਰਨਾ ਚਾਹੁੰਦੇ ਹੋ?
ਕੀ ਤੁਹਾਡੀ ਕੁਆਲੀਫਿਕੇਸ਼ਨ ਟੈਂਥ ਤੇ ਪਲੱਸ ਟੂ ਹੈ?
ਕੀ ਤੁਹਾਡਾ ਕੇਸ ਬਹੁਤ ਵਾਰ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਕੇਸ 'ਚ ਬਹੁਤ ਜ਼ਿਆਦਾ ਗੈਪ ਪੈ ਚੁੱਕਾ ਹੈ?
ਤੇ ਜਾਣਾ ਚਾਹੁੰਦੇ ਹੋ ਕੈਨੇਡਾ ਵਰਕ ਵੀਜ਼ੇ ਤੇ, ਉਹ ਵੀ ਬਿਨਾਂ ਆਇਲਸ ਤੋਂ?
ਪਹੁੰਚਣਾ ਤੁਹਾਨੂੰ ਪਤਾ ਕਿੱਥੇ ਹੈ ਫਿਰ? ਨੇੜੇ ਸ਼ੂਗਰ ਮਿਲ, ਨਵੇਂ ਬਣੇ ਦਫ਼ਤਰ, ਅਰੋੜਾ ਟਾਵਰ, ਬੰਗਾ ਰੋਡ, ਨਵਾਂਸ਼ਹਿਰ ਜਾਂ ਸਾਡੇ ਬ੍ਰਾਂਚ ਆਫਿਸ ਬੰਗਾ ਚੌਂਕ, ਗੜਸ਼ੰਕਰ ਵਿਜ਼ਿਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।
Good news, good news, good news! ਪਿਛਲੇ ਦੋ ਦਿਨਾਂ 'ਚ ਸਾਡੇ ਅੱਠ ਕੈਨੇਡਾ ਦੇ ਵਰਕ ਵੀਜ਼ਾ ਰਿਸੀਵ ਹੋਏ ਹਨ। ਤੁਹਾਡੇ ਸਾਰਿਆਂ ਦੀ ਹਾਈ ਡਿਮਾਂਡ ਤੇ ਕਨਵਰ ਅਰੋੜਾ ਕੰਸਲਟੈਂਟ ਇੱਕ ਵਾਰ ਫਿਰ ਤੋਂ ਲੈ ਕੇ ਆਇਆ ਹੈ ਕੈਨੇਡਾ ਦਾ ਮੈਗਾ ਵਰਕ ਵੀਜ਼ਾ ਮੇਲਾ, ਜੋ ਕਿ ਸ਼ੁਰੂ ਹੋਣ ਜਾ ਰਿਹਾ ਹੈ ਫਸਟ ਮਈ ਵੈਡਨਸਡੇ ਤੋਂ। ਵਿਦ ਆਇਲਸ ਜਾਂ ਵਿਦਆਊਟ ਆਇਲਸ ਕੈਨੇਡਾ ਦਾ ਵਰਕ ਵੀਜ਼ਾ ਅਪਲਾਈ ਕਰਨ ਲਈ ਡਾਇਲ ਕਰੋ ਸਤਾਨਵੇਂ ਤਿੰਨ ਅਠਾਨਵੇਂ ਸਤਾਨਵੇਂ ਤਿੰਨ ਅਠਾਨਵੇਂ।
ਪਹੁੰਚਣਾ ਤੁਹਾਨੂੰ ਪਤਾ ਕਿੱਥੇ ਹੈ ਫਿਰ? ਨੇੜੇ ਸ਼ੂਗਰ ਮਿਲ, ਨਵੇਂ ਬਣੇ ਦਫ਼ਤਰ, ਅਰੋੜਾ ਟਾਵਰ, ਬੰਗਾ ਰੋਡ, ਨਵਾਂਸ਼ਹਿਰ ਜਾਂ ਸਾਡੇ ਬ੍ਰਾਂਚ ਆਫਿਸ ਬੰਗਾ ਚੌਂਕ, ਗੜ੍ਹਸ਼ੰਕਰ ਵਿਜ਼ਿਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਕੈਨੇਡਾ ਦੇ ਪੰਜ ਵਰਕ ਪਰਮਿਟ ਰਿਸੀਵ ਹੋਏ ਹਨ। ਜੇਕਰ ਤੁਸੀਂ ਵੀ ਕੈਨੇਡਾ ਵਰਕ ਪਰਮਿਟ ਤੇ ਜਾਣਾ ਚਾਹੁੰਦੇ ਹੋ, ਤਾਂ ਦੇਰੀ ਨਾ ਕਰਦੇ ਹੋਏ ਅੱਜ ਹੀ ਵਿਜ਼ਿਟ ਕਰੋ ਸਾਡੇ ਹੈੱਡ ਆਫਿਸ, ਅਰੋੜਾ ਟਾਵਰ, ਬੰਗਾ ਰੋਡ, ਨਵਾਂਸ਼ਹਿਰ ਜਾਂ ਸਾਡੇ ਬ੍ਰਾਂਚ ਆਫਿਸ, ਬੰਗਾ ਚੌਕ, ਗੜ੍ਹਸ਼ੰਕਰ ਵਿਜ਼ਿਟ ਕਰੋ। ਸਤਿ ਸ਼੍ਰੀ ਅਕਾਲ।
ਕੈਨੇਡਾ, ਆਸਟ੍ਰੇਲੀਆ, ਯੂਕੇ, ਯੂਐਸਏ ਜਾਂ ਨਿਊਜ਼ੀਲੈਂਡ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ? ਅਸੀਂ ਲੈ ਕੇ ਆਏ ਹਾਂ ਐਪਲੀਕੇਸ਼ਨ ਵੀਕ, ਜਿਸ ਵਿੱਚ ਤੁਸੀਂ free offer letter, company fees visa ਲੱਗਣ ਤੋਂ ਬਾਅਦ ਜਾਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੀ ਫੈਸਿਲਿਟੀ ਅਵੇਲ ਕਰ ਸਕਦੇ ਹੋ ਤੇ ਆਪਣਾ ਬਾਹਰ ਜਾਣ ਦਾ ਸੁਪਨਾ ਸਾਕਾਰ ਕਰ ਸਕਦੇ ਹੋ। ਰਜਿਸਟਰ ਕਰਨ ਲਈ ਅੱਜ ਹੀ ਡਾਇਲ ਕਰੋ ਸੱਤ ਜ਼ੀਰੋ ਸੱਤ ਇੱਕ ਤਿੰਨ ਸੱਤ ਜ਼ੀਰੋ ਸੱਤ ਇੱਕ ਤਿੰਨ ਜਾਂ ਵਿਜ਼ਿਟ ਕਰੋ ਹੈੱਡ ਆਫਿਸ, ਅਰੋੜਾ ਟਾਵਰ, ਬੰਗਾ ਰੋਡ, ਨਵਾਂਸ਼ਹਿਰ ਜਾਂ ਸਾਡੇ ਬ੍ਰਾਂਚ ਆਫਿਸ, ਬੰਗਾ ਚੌਂਕ, ਗੜ੍ਹਸ਼ੰਕਰ। ਸਤਿ ਸ਼੍ਰੀ ਅਕਾਲ।
ਕੀ ਤੁਹਾਡਾ ਕੈਨੇਡਾ ਸਟੱਡੀ ਵੀਜ਼ਾ ਤੋਂ ਬਾਅਦ ਵਰਕ ਪਰਮਿਟ ਖਤਮ ਹੋ ਗਿਆ ਹੈ?
ਕੀ ਤੁਹਾਡਾ C R S score ਘੱਟ ਹੈ?
ਕੀ ਤੁਸੀਂ ਕੈਨੇਡਾ ਦੀ ਪੀਆਰ ਅਪਲਾਈ ਕਰਨਾ ਚਾਹੁੰਦੇ ਹੋ? ਪਰ ਆਇਲਸ ਵਿੱਚੋਂ ਅੱਠ ਸੱਤ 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 ਬੈਂਡਸ ਨਹੀਂ ਹਨ।
ਆਇਲਸ ਤੇ ਓਵਰਆਲ ਛੇ ਬੈਂਡ ਦੇ ਨਾਲ ਵੀ ਕਰ ਸਕਦੇ ਹੋ ਕੈਨੇਡਾ ਦੀ ਪੀਆਰ ਅਪਲਾਈ।
ਆਪਣੇ ਪ੍ਰੋਫਾਈਲ ਦੀ ਫ੍ਰੀ ਅਸੈਸਮੈਂਟ ਕਰਵਾਉਣ ਲਈ ਡਾਇਰੈਕਟ ਕਾਲ ਕਰੋ ਵੀਜ਼ਾ ਐਕਸਪਰਟ ਕਨਵਰ ਅਰੋੜਾ ਨੂੰ ਉਹਨਾਂ ਦੇ ਕੈਨੇਡਾ ਵਾਲੇ ਨੰਬਰ ਤੇ seven seven eight six eight three three zero two seven। Thank you.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।